ਮੁਲਾਜ਼ਮ, ਵਿਦਿਆਰਥੀ, ਦੁਕਾਨਦਾਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹੱਕ ਸੱਚ ਲਈ ਲੜਨ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਵਾਅਦਿਓਂ ਭਗੌੜੀ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹੱਕ ਸੱਚ ਲਈ ਲੜਨ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤ ਦੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਜਲੰਧਰ ਦੀ ਕੋਰ ਕਮੇਟੀ ਦੀ ਮੀਟਿੰਗ ਸਤਨਾਮ ਸਿੰਘ ਰਾਈਵਾਲ ਦੇ ਗ੍ਰਹਿ ਵਿਖੇ ਲਾਈ ਗਈ ਆ। ਦੱਸਣਾ ਚਾਹੁੰਦੇ ਆ ਵੀ ਕੱਲ੍ਹ ਦੇ ਬਹੁਤ ਵੱਡੇ ਜਥੇ ਜਿਹੜੇ ਮਾਵਾਂ ਭੈਣਾਂ ਦੇ ਉਹ ਕੈਂਪਾਂ ਵੱਲੇ ਜਾ ਰਹੇ। ਅੰਮ੍ਰਿਤਸਰ ਤੋਂ ਬਹੁਤ ਵੱਡਾ ਜਥਾ ਕੱਲ੍ਹ ਗਿਆ, ਤਰਨਤਾਰਨ ਤੋਂ ਜਥਾ ਗਿਆ, ਅੱਜ ਤਰਨਤਾਰਨ ਤੋਂ ਬਹੁਤ ਵੱਡੇ ਜਥੇ ਫਿਰ ਜਾ ਰਹੇ ਆ। ਫਿਰੋਜ਼ਪੁਰ ਤੋਂ, ਗੁਰਦਾਸਪੁਰ ਤੋਂ ਮਾਵਾਂ ਭੈਣਾਂ ਦੇ ਜਥੇ ਜਿਹੜੇ ਆ ਉਹ ਸ਼ਮੂਲੀਅਤ ਕਰ ਰਹੇ ਆ। ਔਰ ਵਾਢੀ ਪਿੱਛੇ ਜਿਹੜੀ ਆ ਉਹ ਭਾਊ ਸੰਭਾਲਣਗੇ, ਕੈਂਪ ਜਿਹੜੀਆਂ ਮਾਵਾਂ ਭੈਣਾਂ ਸੰਭਾਲਣਗੀਆਂ। ਇਸੇ ਤਰ੍ਹਾਂ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਮੋਗਾ ਆਦਿ ਜ਼ਿਲ੍ਹਿਆਂ ਦੇ ਵਿੱਚੋਂ ਵੀ ਵੱਡੇ ਜਥੇ ਬੀਬੀਆਂ ਦੇ ਥੋੜ੍ਹਿਆਂ ਦਿਨਾਂ ਤੱਕ ਪਹੁੰਚਣ ਵਾਲੇ ਆ। ਜਿਹੜਾ ਅੰਦੋਲਨ ਚੱਲ ਰਿਹਾ ਵਾ, ਮੋਰਚਾ ਚੱਲ ਰਿਹਾ ਵਾ ਸ਼ੰਭੂ ਸਟੇਸ਼ਨ ਦੇ ਉੱਤੇ, ਉਹ ਲਗਾਤਾਰ ਜਾਰੀ ਆ, ਕਿਉਂਕਿ ਸਰਕਾਰ ਅੰਦੋਲਨਕਾਰੀਆਂ ਵਾਲੇ ਪਾਸੇ ਪਿੱਠ ਕਰਕੇ ਬੈਠੀ ਆ ਤੇ ਸਾਡੇ ਨੌਜਵਾਨਾਂ ਨੂੰ ਜੇਲ੍ਹੀਂ ਡੱਕਿਆ ਵਾ। ਅਸੀਂ ਕਹਿੰਦੇ ਆ ਵੀ ਜਿੰਨਾ ਮਰਜ਼ੀ ਦਬਾਅ ਵਾਲੀ ਨੀਤੀ ਜਿਹੜੀ ਆ ਉਹ ਕੇਂਦਰ ਸਰਕਾਰ ਅਪਣਾ ਲੇ, ਪਰ ਜਿਹੜਾ ਦਬਾਅ ਹੁਣ ਪਿੰਡਾਂ ਦੇ ਵਿੱਚ ਬਣਾਇਆ ਜਾਣਾ ਵਾ, ਜਲੰਧਰ ਜ਼ਿਲ੍ਹੇ ਵਾਲਿਆਂ ਵੀ ਪ੍ਰੋਗਰਾਮ ਬਣਾ ਲਿਆ ਵਾ, ਇੱਕ ਦੋ ਦਿਨਾਂ ਦੇ ਵਿੱਚ ਪੂਰੇ ਪਿੰਡਾਂ ਦੇ ਵਿੱਚ ਫਲੈਕਸੀਆਂ ਲਾ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਜਪਾ ਆਗੂਆਂ ਦਾ ਵੀ ਵਿਰੋਧ ਹੋਊਗਾ, ਉਹਨਾਂ ਨੂੰ ਵੀ ਸਵਾਲ ਜਵਾਬ ਕੀਤੇ ਜਾਣਗੇ ਤੇ ਜਿਹੜੀਆਂ ਵਿਰੋਧੀ ਧਿਰਾਂ ਵਾ, ਅਕਾਲੀ ਆ, ਕਾਂਗਰਸੀ ਆ, ਆਮ ਆਦਮੀ ਪਾਰਟੀ ਆ, ਉਹਨਾਂ ਨੂੰ ਵੀ ਸਵਾਲ ਪੁੱਛੇ ਜਾਣਗੇ ਵੀ ਜਿਹੜਿਆਂ ਮੰਗ ਪੱਤਰ ਦੇ ਉੱਤੇ ਕੇਂਦਰ ਸਰਕਾਰ ਨੇ ਧਰਨਾ ਲਵਾਇਆ ਵਾ, ਰਸਤੇ ਦੇ ਵਿੱਚ ਕੰਧਾਂ ਕਰਕੇ ਬੈਠੀ ਸਰਕਾਰ, ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੀ ਐਮਐਸਪੀ ਗਰੰਟਡ ਦਾ ਕਾਨੂੰਨ ਬਣਾਓਗੇ? ਤੁਸੀਂ WTO ਨੀਤੀਆਂ ਦੇ ਵਿੱਚੋਂ ਭਾਰਤ ਨੂੰ ਬਾਹਰ ਕੱਢੋਗੇ? ਤੁਸੀਂ ਆਪਣੇ ਪ੍ਰੀਮੀਅਮ ਤੇ ਜਿਹੜਾ ਫਸਲੀ ਬੀਮਾ ਯੋਜਨਾ ਚਲਾਓਗੇ? ਤੁਸੀਂ ਕਿਸਾਨਾਂ ਮਜ਼ਦੂਰਾਂ ਦੀ 58 ਸਾਲ ਤੋਂ ਬਾਅਦ 10,000 ਪੈਨਸ਼ਨ ਕਰੋਗੇ? ਇਹ ਸਵਾਲ ਵਿਰੋਧੀ ਧਿਰਾਂ ਨੂੰ ਵੀ ਪੁੱਛਾਂਗੇ ਔਰ ਸ਼ਾਂਤਮਈ ਤਰੀਕੇ ਨਾਲ ਪੁੱਛਾਂਗੇ। ਸ਼ਾਂਤਮਈ ਤਰੀਕੇ ਨਾਲ ਸਵਾਲਾਂ ਦਾ ਸਾਹਮਣਾ ਕਰਨ ਵਾਸਤੇ ਭਾਜਪਾ ਆਗੂ ਵੀ ਤਿਆਰ ਰਹਿਣ, ਵਿਰੋਧੀ ਧਿਰਾਂ ਵੀ ਤਿਆਰ ਰਹਿਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।